ਹਾਂਜੀ ਮਿੱਤਰੋ, ਕੀ ਹਾਲ ਚਾਲ? I hope ਤੁਸੀਂ ਸਾਰੇ ਜਾਣੇ ਵਧੀਆ ਹੋਵੋਗੇ ਤੇ ਅੱਜ ਆਪਾਂ ਲੈ ਕੇ ਆਏ ਤੁਹਾਡੇ ਵਾਸਤੇ ਫਨੀ comment ਵਾਲੀ ਵੀਡੀਓ, ਜੋ ਕਿ ਬਹੁਤ ਹੀ ਫਨੀ ਹੋਣ ਵਾਲੀ ਹੈ। ਸਭ ਤੋਂ ਪਹਿਲਾਂ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਵੀਡੀਓ ਨੂੰ ਇੰਨਾ ਪਿਆਰ ਦੇਣ ਲਈ। ਐਦਾਂ ਹੀ ਸਪੋਰਟ ਕਰਦੇ ਰਹੋ, ਮੈਂ ਤੁਹਾਡੇ ਵਾਸਤੇ ਵਧੀਆ ਤੋਂ ਵਧੀਆ ਵੀਡੀਓ ਲੈ ਕੇ ਆਉਂਦਾ ਰਹੂੰਗਾ। ਹੁਣ ਸਭ ਤੋਂ ਪਹਿਲਾਂ ਤੁਸੀਂ ਇਹ ਵੀਡੀਓਜ਼ ਵੇਖੋ, ਫਿਰ ਇਹਨਾਂ ਦੇ ਫਨੀ ਫਨੀ comment ਪੜ੍ਹਦੇ ਆ ਤੇ comment ਵੀ ਬਹੁਤ ਫਨੀ ਹੋਣ ਵਾਲੇ, ਇਸ ਲਈ ਵੀਡੀਓ ਲਾਸਟ ਤੱਕ ਜ਼ਰੂਰ ਵੇਖਿਓ।
आइए देखते हैं।
ਸ਼ਿਕਾਰ ਕਰਕੇ ਚਲ ਗਿਆ ਸ਼ੇਰ, ਸ਼ਰੇਆਮ ਸ਼ਿਕਾਰ ਕਰਕੇ ਚਲ ਗਿਆ।
ਜੇ ਕਿਤੇ ਸੱਚੀ ਬਾਬਾ ਸ਼ੇਰ ਆ ਗਿਆ ਫੇਰ? ਤਾਇਆ, ਸਵੇਰੇ ਸਵੇਰੇ ਗੋਲੀ ਖਾ ਲਈ ਲੱਗਦਾ। ਤਾਇਆ, ਸਲਾਮ ਆ ਤੇਰੀ ਕਲਮ ਨੂੰ।
ਕਦੇ ਸ਼ੇਰ ਵਿਗਾੜ ਸਕਦਾ ਕੁੱਤਿਆਂ ਦਾ? ਜੈਕਾਰਾ ਬਾਬਾ ਧਨੀ ਨਾਥ ਦਾ।
ਮੈਂ ਜੈਕਾਰੇ ਕਰਕੇ ਸਾਰੀ ਵੀਡੀਓ ਦੇਖੀ। ਤੂੰ ਬੰਦਾ ਨਾ ਬਣੀਂ, ਜਾਨਵਰ ਹੀ ਰਹੀਂ। भाई, आप कहना क्या चाहते हो?
ਕੀਤਾ ਹੋਇਆ ਹੈ। ਸੋ ਕੱਲ੍ਹ ਨੂੰ ਭਾਈ ਤਕਰੀਬਨ 10
ਵੀਰ ਜੀ, ਕੱਪੜੇ ਪਾ ਲਓ, ਅਸੀਂ ਇੱਦਾਂ ਵੀ ਲਾਈਕ ਕਰਦੇ ਨੇ ਤੁਹਾਡੀ ਵੀਡੀਓ। ਬਾਈ, ਐਵੇਂ ਥੋੜਾ ਮੱਝਾਂ ਦੁੱਧ ਦੇਣਗੀਆਂ। ਬਾਈ, ਹੁਣ ਡੰਗਰਾਂ ਦਾ ਕੀ ਕਰੀਏ ਯਾਰ?
10, 10:30 ਵਜੇ ਇੱਥੋਂ ਬੱਸ ਜਾਵੇਗੀ।
ਬਾਬਾ ਬੋਲ ਰਿਹਾ ਕੱਲ੍ਹ ਨੂੰ ਬਸ ਪਾਗਲਖਾਨੇ, ਜਿਸ ਨੇ ਆਪਣਾ ਜਵਾਕ ਭੇਜਣਾ ਹੋਵੇ। ਇਹ ਕਿਹੜੀ ਐਕਸਰਸਾਈਜ਼ ਆ ਮਾਮਾ, ਲੱਤਾਂ ਵਿੰਗੀਆਂ ਕਰੀ ਜਾਂਦਾ? ਵੀਰ, ਸ਼ੋਲਡਰ ਲਗਾ ਰਿਹਾ ਜਾਂ ਲੈਗ?
चंदा ने पूछा तारों से, तारों ने पूछा हजारों।
ਪਾਪਾ ਤਾਂ ਭੱਠਾ ਲਾਈ ਬੈਠਾ ਤੁਹਾਡਾ। ਪਾਪਾ ਤੁਹਾਡਾ ਸੈਂਡਲਾਂ ਨਾਲ ਜਰਾਬਾਂ ਪਾਈ ਬੈਠਾ। ਪਾਪਾ ਤਾਂ ਰਜਨੀਕਾਂਤ ਬਣਿਆ ਬੈਠਾ ਇਹ ਤਾਂ।
सबसे प्यारा कौन है?
ਦੰਦ ਕੱਢਦਾ ਹਰਾਮਜ਼ਾਦਾ। सबसे प्यारा ਜੌਨ ਡੀਅਰ ਜੋ ਧੂੰਆਂ ਕੱਢਦਾ।
मेरे
ਪਾਪਾ ਹੁਣੀ ਰਾਜੇਸ਼ ਖੰਨਾ ਬਣੇ ਪਏ ਆ। ਪਿੱਛੇ ਪਾਪਾ ਦੀ ਜੀ ਵੈਗਨ ਖੜ੍ਹੀ ਆ। ਪਾਪਾ ਦਾ ਇੰਜਣ ਹੋਣ ਵਾਲਾ ਪਿਆ, ਧੂੰਆਂ ਮਾਰਦਾ।
ਵੇ ਮੈਨੂੰ ਕੀ ਨਜ਼ਰ ਲੱਗਣੀ।
ਪਿੱਛੇ ਸਾਡੇ ਵਰਗਾ ਖੜ੍ਹਿਆ, ਬਾਹਰੋਂ ਤਾਂ ਖੁਸ਼ ਆ, ਅੰਦਰੋਂ ਤਾਂ ਗਾਲਾਂ ਕੱਢ ਰਿਹਾ। ਪੱਗ ਵਾਲਾ ਅੱਕਿਆ ਪਿਆ, ਲੱਛਣ ਕੀ ਕਰੀ ਜਾਂਦੇ ਇਹ ਤਾਂ।
ਪਿੰਡ ਦੀਆਂ ਨੂੰ ਤੇਰੇ ਨਾਲ ਮੈਂ ਜੱਚਦੀ।
ਮੇਰੇ ਵਾਂਗ ਲਾਹਨਤਾਂ ਪਾਈ ਜਾਂਦਾ ਹੋਣਾ ਮਨੋ ਮਨੀ। ਸਰਦਾਰ ਸਦਮੇ 'ਚ ਲੱਗਦਾ ਮੈਨੂੰ ਤਾਂ। ਡਰਦਾ ਕਿਉਂ ਆ ਸਿੰਘ?
ਤੇਰੇ ਨਾਲ ਜੱਚਦਾ ਏ ਤੂੰ, ਤੇਰੇ ਨਾਲ ਮੈਂ ਜੱਚਦੀ।
ਮੰਮੀ, ਰੋਟੀ ਲੈ ਜਾਓ ਚੱਕ ਕੇ, ਮੈਂ ਨਹੀਂ ਖਾਣੀ ਅੱਜ, ਦੇਖ ਲਿਆ ਮੈਂ। हमको नहीं रहना यार इस गोले पे। ਬੇਬੇ ਨੂੰ ਘਰ ਜਾ ਕੇ ਗੱਲ ਜ਼ਰੂਰ ਕਰੂੰ, ਮੇਰਾ ਫਾਹਾ ਵੱਢ ਦੇ ਹੁਣ। ਜੋੜੀਆਂ ਕਿੱਥੇ ਜਰੀਆਂ ਜਾਂਦੀਆਂ ਹੁਣ।
ਸਾਨੂੰ ਚਮਚਾਗਿਰੀ ਕਰਨੀ ਨਹੀਂ ਆਉਂਦੀ, ਤਾਂ ਹੀ ਮੈਂ ਬਹੁਤਾ ਕਿਸੇ ਨਾਲ ਬਣ ਕੇ ਕਿਊਟ ਨਹੀਂ ਬੋਲਦਾ। ਬੁਰਜ ਖਲੀਫਾ ਮੱਥੇ
ਅੱਜ ਮੈਨੂੰ ਦੁਬਈ ਵੀ ਸੋਹਣਾ ਲੱਗਣਾ ਹਟ ਗਿਆ। ਬਾਈ, ਬਹੁਤ ਡਰਾਵਣਾ ਲੱਗ ਰਿਹਾ ਯਾਰ।
ਮੱਥੇ ਲੱਗਦਾ ਮਿੱਤਰੋ, ਮੈਂ ਦੁਬਈ ਆਇਆ ਵਾਂ, ਝੂਠ ਨਹੀਂ ਬੋਲਦਾ।
ਭੋਰੀ ਚੱਲੋ, ਅਸੀਂ ਵੀ ਵਿਹਲੇ ਹੀ ਆਂ। ਜਦੋਂ ਕਿਸੇ ਪਠਾਨ ਦੇ ਹੱਥ ਲੱਗ ਗਏ, ਫੇਰ ਪਤਾ ਲੱਗੂ ਤੁਹਾਨੂੰ। ਟੋਪੀ 'ਚ ਭਈਆ ਹੀ ਲੱਗਦਾ ਜਮਾਂ ਤਾਂ।
ਬਲਰ ਕਿਉਂ ਕੀਤਾ? ਦੁਬਈ ਗਿਆ ਕਿ ਜਾਪਾਨ ਗਿਆ ਵਾ? ਬਸ ਇੱਥੇ ਹੀ ਰਹਿਣ ਲੱਗ ਜਾ ਬਾਈ, ਇੱਧਰ ਨਾ ਹੀ ਮਾਰ ਦੇਣਾ ਤੈਨੂੰ।
ਮੇਰਾ ਤੇਰੇ 'ਚ ਧਿਆਨ, ਤੇਰਾ ਪੁੱਠੇ ਪਾਸੇ ਆ। ਲਈਆਂ ਤੇਰੇ ਲਈ ਮੈਂ ਬੁਲਟ ਪ੍ਰੂਫ।
ਜੱਟਾ, ਚਲਾ ਦੇ ਗੋਲੀਆਂ ਇੱਕ ਅੱਧੀ, ਇਹਦੇ ਵੱਲ ਨੂੰ ਵੀ ਸਿੱਧੀ ਕਰਦੀ। I hope ਤੁਸੀਂ ਸਾਰੇ ਜਣੇ ਠੀਕ ਹੋਗੇ, ਉਦਾਂ ਨਾਲੋਂ ਤਾਂ ਸਹੀ ਆ। ਵੈਲਡਿੰਗ ਵਾਲਾ ਚਸ਼ਮਾ ਵਾਪਸ ਕਰ ਦੇ, ਮੰਗ ਰਿਹਾ ਉਹ ਵਿਚਾਰਾ।
ਜੈਕਟਾਂ, ਤੇਰੇ ਲਈ ਮੈਂ ਬੁਲਟ ਪ੍ਰੂਫ ਜੈਕਟਾਂ, ਇੱਕ ਵਾਰੀ ਅੱਖਾਂ ਸਾਹਮਣੇ ਪਾ
ਸਾਲਾ ਫਿਲਟਰ ਵੀ ਫੇਲ ਆ ਇਹਦੇ ਤਾਂ। ਕਰਦੀ ਕੀ ਆ ਚੂਹੀ ਜਿਹੀ? ਕਿਤੇ ਨਹਾ ਵੀ ਲਿਆ ਕਰ।
ਤੇ ਮਿਸ ਮਾਰ ਜੇ ਮੈਨੂੰ ਚਾਰ ਪੰਜ ਗੋਲੀਆਂ ਚਲਾ ਕੇ ਵਿਖਾ, ਹਾਂ ਮੌਕੇ ਤੇ ਨਾ।
ਬੁਲੇਟ ਪ੍ਰੂਫ ਦੇ ਸਪੈਲਿੰਗ ਆਉਂਦੇ ਆ ਕਿ ਨਹੀਂ ਆਉਂਦੇ? ਬੁਲਟ ਪ੍ਰੂਫ ਨਾਮ ਕਿਹਨੇ ਦੱਸਿਆ ਯਾਰ ਇਹਨੂੰ ਓਏ?
ਗੱਲ ਸੁਣ ਤੂੰ ਵੱਡੀਏ ਭਰਜਾਈਏ, ਲਾਰਿਆਂ ਵਿੱਚ ਨਾ ਟਾਈਮ ਲੰਘਾਈਏ।
ਵਿਆਹ ਤੇਰੇ ਦੀ ਕੁੰਡਲੀ ਨਾ ਮਿਲਦੀ ਕੋਈ ਦਿਓਰਾ ਵੇ। ਆਹੋ, ਅਜੇ ਰੋਟੀ ਦੀ ਕਸਰ ਆ ਤੇਰੀ, ਸੀਵਿਆਂ ਚੱਕ ਲੱਤਾਂ।
ਲਾਰਿਆਂ ਵਿੱਚ ਨਾ ਟਾਈਮ ਲੰਘਾਈਏ, ਸੁਣ ਲੈ ਅਰਜ਼ ਵਿਚਾਰੇ ਦੀ।
ਚਾਚਾ, ਤੇਰੀ ਵੈਲਿਡਿਟੀ ਖਤਮ ਹੋ ਗਈ ਯਾਰ। ਤਾਇਆ, ਤੇਰਾ ਟਾਈਮ ਨਹੀਂ ਹੁਣ ਵਿਆਹ ਕਰਾਉਣ ਦਾ।
ਤੈਨੂੰ ਜਾਅਲੀ ਵੋਟਾਂ ਪਾ ਕੇ ਵੀ ਸਰਪੰਚ ਬਣਾ ਦੂੰਗੀ, ਤੈਨੂੰ ਜਾਅਲੀ ਵੋਟਾਂ ਪਾ ਕੇ ਵੀ।
ਫਿਰ ਗੁਲਾਬ ਸਿੱਧੂ ਨੇ ਸਰਪੰਚ ਕੁੱਟਣਾ ਵੀ ਆ। ਸਰਪੰਚ ਬਣਨ ਤੇ ਗ੍ਰਾਂਟ ਪਹਿਲੇ ਦੰਦਾਂ ਤੇ ਲਾਉਣੀ ਆ ਤੇਰੇ। ਐਵੇਂ ਨਾ ਗੱਲਾਂ ਚ ਆਈਂ, ਇਹ ਢੂਈ ਕਟਵਾਊ ਤੇਰੀ।
ਤੈਨੂੰ ਜਾਅਲੀ ਵੋਟਾਂ ਪਾ ਕੇ ਵੀ ਸਰਪੰਚ ਬਣਾ ਦੂੰਗੀ।
ਸਰਪੰਚ ਬਣਾ ਕੇ ਨਾਲੇ ਇਹਨੇ ਕੁੱਟ ਖਾਣੀ ਆ, ਨਾਲੇ ਸਾਰੇ ਪਿੰਡ ਤੋਂ ਖਾਣੀ ਆ। ਜਿਹਨੂੰ ਪਾਉਣੀਆਂ ਨੇ ਉਹ ਨਹੀਂ ਦਿਖਦਾ ਪਿਆ। ਇਹਦੀਆਂ ਵੋਟਾਂ ਤੇ ਮੋਦੀ ਜਿੱਤਿਆ ਸੀ।
ਦਿਲ ਤਾਂ ਪਾਗਲ ਹੈ।
ਉਹ ਭਰਾਵਾ, ਆਹ ਕੀ ਕਰੀ ਜਾਨਾ? ਮਿਹਨਤ ਕਰਦਾ ਰਹਿ ਵੀਰ, ਇੱਕ ਦਿਨ ਖੁਦ ਹੀ ਹਾਰ ਮੰਨ ਜਾਏਗਾ। ਦਿਲ ਨੂੰ ਤੇਰਾ ਟੋਕਾ ਡਾਂਸ ਦੇ ਕੇ ਹਿੱਲ ਪੈ ਗਈ ਵੀਰ।
ਪਾਗਲ ਹੈ।
ਇੱਕ ਜਗ੍ਹਾ ਖੜ ਕੇ ਦੱਸ ਗੱਲ ਕੀ ਆ ਵੀਰੇ। ਹੌਸਲੇ ਬੁਲੰਦ ਰੱਖੋ ਬਾਈ, ਜਨਤਾ ਨੇ ਬਾਕੀ ਸਾਂਭ ਲੈਣਾ।
ਉਹ ਘੜੀਆਂ ਰੋ ਕੇ ਚੁੱਪ ਕਰ ਜਾਊ।
ਹਟੀਂ ਨਾ ਜਦੋਂ ਤੱਕ ਫਲੌਪ ਨਹੀਂ ਹੁੰਦਾ। ਦਿਲ ਤਾਂ ਪਾਗਲ ਹੀ ਆ, ਨਾਲ ਤੂੰ ਵੀ ਪਾਗਲ ਹੀ ਆ। ਛੋਟਾ ਵੀਰ, ਬਹਿ ਕੇ ਦੱਸ ਗੱਲ, ਕੁਰਸੀ ਮੰਗਾ ਲੈਨੇ ਤੇਰੇ ਲਈ।
लगने लगा है कोई सोहना।
ਮੈਨੂੰ ਇਹ ਨਹੀਂ ਪਤਾ ਨਾਸਾਂ ਗਾ ਰਹੀ ਆਂ ਕਿ ਮੂੰਹ। ਪਾਥੀ ਵਰਗਾ ਮੂੰਹ ਆ ਵੀਰਾ ਤੇਰਾ। ਮੈਨੂੰ ਤੂੰ ਤੂੰ ਥੂ ਥੂ ਥੂ।
लगने लगा है।
ਬਸ ਕਰ ਪਗਲੇ, ਰੁਲਾਏਗਾ ਕਿਆ? ਬਹੁਤ ਵਧੀਆ ਬਾਈ ਆਵਾਜ਼, ਬੱਸ ਅੱਡੇ ਤੇ ਗਾਇਆ ਕਰ।
ਤੂੰ ਬਸ ਤੂੰ ਚਾਹੀਦਾ ਤੂੰ ਤੂੰ।
ਪਰ ਸਾਨੂੰ ਤੂੰ ਨਹੀਂ ਚਾਹੀਦਾ ਇੰਸਟਾਗ੍ਰਾਮ ਤੇ। ਜਮਾ ਮਿੱਕਾ ਸਿੰਘ ਦੇ ਫੁੱਫੜ ਵਰਗੀ ਆਵਾਜ਼ ਆ ਇਹਦੀ ਤਾਂ। ਬਾਈ, ਖਿੱਚ ਕੇ ਕੰਮ ਰੱਖ, ਤਾਂ ਹੀ ਛਾਤੀ 'ਚ ਲੱਤਾਂ ਵੱਜਣਗੀਆਂ।
ਚੁੰਨੀ ਲਿਆ ਕੇ ਦੇਵਾਂ? ਉਹ ਭੈਣ ਚੋਦ, ਚੁੰਨੀ ਆ, ਚੁੰਨੀ ਆ ਕਿ ਚਾਹ ਪੱਤੀ?
ਇਹਨਾਂ ਨੂੰ ਕਿੰਨੇ ਇੰਸਟਾਗ੍ਰਾਮ ਬਾਰੇ ਦੱਸਿਆ? ਅੱਗ ਵਾਂਗੂ ਗੱਲ ਫੈਲ ਗਈ ਬਾਪੂ ਤੇਰੇ ਚਾਹ ਦੀ। ਬਾਪੂ, ਗਾਲਾਂ ਕਿਉਂ ਕੱਢਦਾ?
ਕਰਨ ਦਾ ਤਾਂ ਮੈਂ ਚਾਹ ਕਹਿੰਦਾ, ਤੂੰ ਨਹੀਂ ਮੈਨੂੰ ਚੁੰਨੀ ਲਿਆ ਕੇ ਦੇ।
ਗੁੱਸਾ ਨਾ ਕਰੀ, ਇਸੇ ਕਰਕੇ ਅਗਲੇ ਦੋ ਦੰਦ ਟੁੱਟੇ ਨੇ। ਪਿਆਰ ਨਾਲ ਬੋਲਿਆ ਕਰ ਭਾਬੀ ਨਾਲ।
ਬਣਾ ਲੈਣਾ, ਚੁੰਨੀ ਲੈ ਕੇ ਚਾਹ ਕਰੀ ਚੰਗਾ। ਭੈਣ ਦਾ ਤੂੰਬਾ ਹੀ ਆ।
ਭੈਣ ਦਾ ਤੁੰਬਾ ਹੀ ਆ ਵਾ। ਬੁੱਢੇ, ਗਾਲੀਆਂ ਹੀ ਆਉਂਦੀਆਂ ਲੱਗਦਾ ਤੈਨੂੰ।
ਦੱਸ ਜਾਹੂੰ ਉਹਦਾ ਦਿਲ ਤੋੜ ਕੇ ਕੰਬਦੇ ਆ ਸ਼ਹਿਰ ਜੀ ਦੀ ਰਫ ਟੋਨ ਤੇ।
ਮਸ਼ੀਨ ਵਿੱਚ ਨਹੀਂ ਭੈਣੇ, ਮਸ਼ੀਨ 'ਚ ਹੀ ਵੜ ਜਾ, ਕਿਤੇ ਤੇਰਾ ਦਿਮਾਗ ਹੀ ਸਾਫ਼ ਹੋ ਜੇ।
ਸ਼ੁਕਰ ਮਨਾ ਕੇ ਮੇਰਾ ਦਿਲ ਮੰਗਿਆ, ਮੰਗਦੇ ਆ ਮੇਰੀ ਜੀ।
ਮਸ਼ੀਨ 'ਚ ਸੁੱਟ ਦੋ ਕੋਈ ਇਹਨੂੰ ਕੋਈ। ਰੈੱਡ ਲਿਪਸਟਿਕ ਲਾ ਕੇ ਬੰਦਰੀ ਲੱਗ ਰਹੀ ਆ।
ਮਾਫੀ ਫੋਨ ਤੇ।
ਓ ਚੰਨ ਤੇਰਾ ਹੱਥ ਵਿੱਚ ਗੰਨ ਰੱਖਦਾ।
ਬੱਕਰੀ ਵਰਗਾ ਮੂੰਹ ਆ ਇਹਦਾ। ਚੰਮ ਚੜਿੱਕ ਜੀ ਕਰਦੀ ਕੀ ਆ?
ਮੈਂ ਧਾਰਾਂ ਨਹੀਂ ਕੱਢਦਾ ਹੈਗਾ, ਮੈਂ ਕੱਖ ਨਹੀਂ ਵੱਢਦਾ ਹੈਗਾ, ਮੈਂ ਟੋਕਨ ਨਹੀਂ ਕਰਦਾ, ਮੈਂ ਇਹਨਾਂ ਨੂੰ ਨਵਾਉਂਦਾ ਧਵਾਉਂਦਾ ਨਹੀਂ ਹੈਗਾ, ਮੈਂ ਡੇਅਰੀ
ਸਿੱਧਾ ਕਹਿ, ਕੰਮ ਨਹੀਂ ਹੁੰਦਾ ਹੁਣ। ਬਾਈ, ਐਡਰੈਸ ਦੇ ਪਹਿਲਾਂ, ਤੇਰਾ ਫਾਰਮ ਦੇਖੀ ਹੈਗਾ ਕਿ ਨਹੀਂ। ਜਾ ਤੁਰ ਜਾ, ਤੁਰ ਜਾ, ਤੁਰ ਜਾ।
ਮੈਂ ਡੇਅਰੀ ਫਾਰਮ ਤੇ ਕੋਈ ਵੀ ਹੱਥੀਂ ਕੰਮ ਨਹੀਂ ਕਰਦਾ ਹੈਗਾ ਤੇ ਉਹਦੇ ਵਿੱਚ ਤਾਂ ਇੱਕ ਰੀਜ਼ਨ ਆ। ਦੇਖੋ, ਜੇ ਮੈਂ
ਬਾਈ, ਭੋਰਨਾ ਕਿੰਨੀ ਕੈਲਰੀ ਬਰਨ ਹੁੰਦੀ ਆ ਨੇ। ਸੁਸਨਾ ਐਵੇਂ ਭਕਾਈ ਮਾਰਦਾ ਮੇਰਾ ਸਾਲਾ। ਬਾਈ, ਮੱਝਾਂ ਵੇਚਣੀਆਂ ਨੇ?
ਇਹ ਕੰਮ ਕਰਨ ਲੱਗ ਜਾਂਦਾ, ਦਿਨ ਦੇ 10-12 ਘੰਟੇ ਇੱਥੇ ਹੀ ਲੱਗ ਜਾਣਗੇ, ਠੀਕ ਆ? ਤੇ ਜੇ ਮੈਂ ਇਹਦੀ ਜਗ੍ਹਾ ਤੇ ਆਪਣੀ ਜਗ੍ਹਾ ਤੇ ਇੱਕ ਵਰਕਰ ਰੱਖਾਂ ਉਹਨੂੰ
ਆਹ ਪਹਿਲਾ ਮੋਟੀਵੇਸ਼ਨ ਸਪੀਕਰ ਹੈ ਜਿਹਦੇ ਕੋਲ ਡੀਮੋਟੀਵੇਟ ਹੋ ਗਏ। ਗੁੱਸਾ ਨਾ ਕਰੀ ਭਾਈ, ਵੀਡੀਓ ਨੇ ਮੋਟੀਵੇਟ ਕੀ ਕਰਨਾ, ਡੀਮੋਟੀਵੇਟ ਕਰਤਾ। ਹਾਂਜੀ ਮਿੱਤਰੋ, ਇਹੀ ਅੱਜ ਦੀ ਵੀਡੀਓ। I hope ਤੁਹਾਨੂੰ ਵੀਡੀਓ ਵਧੀਆ ਲੱਗੀ ਹੋਏਗੀ। ਜੇ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤੇ ਇੱਕ ਵਧੀਆ ਜਿਹਾ comment ਕਰਕੇ ਜਰੂਰ ਦੱਸਿਓ ਤੁਹਾਨੂੰ ਕਿੱਦਾਂ ਲੱਗੀ ਵੀਡੀਓ। ਤੇ comment ਵਿੱਚ ਹਾਈਪ ਦੀ ਆਪਸ਼ਨ ਦਿਖ ਰਹੀ ਹੈ ਤਾਂ ਵੀਡੀਓ ਨੂੰ ਹਾਈਪ ਜਰੂਰ ਦੇ ਦਿਓ ਤਾਂ ਜੋ ਚੈਨਲ ਗਰੋ ਹੋ ਸਕੇ। ਸੋ ਇਹੀ ਅੱਜ ਦੀ ਵੀਡੀਓ, ਮਿਲਦੇ ਆ ਤੁਹਾਨੂੰ ਨੈਕਸਟ ਵੀਡੀਓ ਦੇ ਵਿੱਚ। Thank you so much guys.